ਇਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਨੇ। ਇਹ ਉੱਥੋਂ ਦੋ ਚਾਰ ਮਹੀਨੇ ਬਾਅਦ ਹੀ ਇੱਧਰ ਆ ਕੇ ਚੋਰੀ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਨੇ। ਜਿਹੜੇ ਮੋਬਾਇਲ ਨੇ, ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ, ਉਹਨਾਂ ਤੋਂ ਇਹ ਚੋਰੀ ਕਰਦੇ।
ਮੂੰਹ ਸਿਰ ਢੱਕਿਆ ਹੋਇਆ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਜ਼ਰ ਆ ਰਹੇ ਇਹ ਦੋ ਨੌਜਵਾਨ ਦਰਅਸਲ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਨੇ। ਇਹ ਜੰਮੂ ਕਸ਼ਮੀਰ ਤੋਂ ਅੰਮ੍ਰਿਤਸਰ ਆਉਂਦੇ ਅਤੇ ਸ਼੍ਰੀ ਦਰਬਾਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਤੇ ਵਾਪਸ ਜੰਮੂ ਕਸ਼ਮੀਰ ਚਲੇ ਜਾਂਦੇ। ਦਰਅਸਲ ਪੁਲਿਸ ਦੇ ਦੱਸਣ ਮੁਤਾਬਿਕ ਇਹਨਾਂ ਦੇ ਕੋਲੋਂ ਪੰਦਰਾਂ ਚੋਰੀ ਕੀਤੇ ਹੋਏ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ ਅਤੇ ਇਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਲਿਆ ਗਿਆ ਹੈ।
ਸਾਡੀ ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਅਸੀਂ ਸਾਡੀ ਟੀਮ ਨੇ ਪੰਦਰਾਂ ਚੋਰੀਸ਼ੁਦਾ ਮੋਬਾਇਲ ਨੇ ਜਿਹੜੇ ਉਹ ਬਰਾਮਦ ਕੀਤੇ ਨੇ। ਅਤੇ ਇਹ ਜਿਹੜੇ ਦੋਸ਼ੀ ਨੇ ਪਾਰਸ ਅਤੇ ਨੁਕਲ, ਇਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਨੇ। ਇਹ ਉੱਥੋਂ ਦੋ ਚਾਰ ਮਹੀਨੇ ਬਾਅਦ ਹੀ ਇੱਧਰ ਆ ਕੇ ਚੋਰੀ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਨੇ। ਜਿਹੜੇ ਮੋਬਾਇਲ ਨੇ, ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ, ਉਹਨਾਂ ਤੋਂ ਇਹ ਚੋਰੀ ਕਰਦੇ। ਰੇਲਵੇ ਸਟੇਸ਼ਨ ਦੇ ਨੇੜੇ ਜਿਹੜੇ ਸ਼ਰਧਾਲੂ ਮੱਥਾ ਉੱਧਰੋਂ ਆਉਂਦੇ ਨੇ, ਤਾਂ ਉਹਨਾਂ ਤੋਂ ਵੀ ਇਹ ਚੋਰੀ ਕਰਦੇ।
ਜੀ, ਕਿੰਨੇ ਫੋਨ ਬਰਾਮਦ ਹੋਏ ਜੀ?
ਇਹ ਸਾਨੂੰ ਪੰਦਰਾਂ ਮੋਬਾਈਲ ਫੋਨ ਬਰਾਮਦ ਹੋਏ ਨੇ।
ਇਹ ਜੋ ਨੌਜਵਾਨ ਫੜੇ ਗਏ ਨੇ ਜੀ, ਪਹਿਲਾਂ ਵੀ ਇਹਨਾਂ ਤੇ ਕੋਈ ਅ, ਕਾਨੂੰਨੀ ਕਾਰਵਾਈ ਹੋਈ ਹੈ ਜੀ? ਪਹਿਲਾਂ ਵੀ ਕੋਈ ਕੇਸ ਹੈ?
ਇਹਨਾਂ ਇਹਨਾਂ ਦੇ ਉੱਤੇ ਪਹਿਲਾਂ ਅਸੀਂ ਰਿਕਾਰਡ ਇਹਨਾਂ ਦਾ ਵੈਰੀਫਾਈ ਕਰਵਾ ਰਹੇ ਹਾਂ ਅਤੇ ਇਹਨਾਂ 'ਤੇ ਪਹਿਲਾਂ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ।
ਸਰ, ਇਹਨਾਂ ਨੇ ਦੱਸ- ਦੱਸਿਆ ਕਿੱਥੋਂ ਕਿੱਥੋਂ ਚੋਰੀ ਕਰਦੇ ਸੀ?
ਰਿਮਾਂਡ
ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹੀ ਚੀਜ਼ ਆਈ ਆ ਵੀ ਇਹ ਹਰਿਮੰਦਰ ਸਾਹਿਬ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ, ਤਾਂ ਫਿਰ ਇਹ ਉੱਥੇ ਤਾਕ ਲਾ ਕੇ ਉਹਨਾਂ ਦੇ ਮੋਬਾਇਲ ਆ ਜਿਹੜੇ ਚੋਰੀ ਕਰ ਲੈਂਦੇ।
ਏਜ ਕਿੰਨੀ ਦੱਸੀ ਹੋਈ ਜੀ?
ਏਜ ਦੀ ਜਿਹੜੀ ਇੱਕ ਪਾਰਸ ਹੈ ਉਹਦੀ ਉਮਰ ਉੱਨੀ ਸਾਲ ਹੈ ਅਤੇ ਦੂਸਰੇ ਦੀ ਉਮਰ ਹੈ ਜਿਹੜੀ ਉਹ ਬਾਈ ਸਾਲ ਹੈ।
ਰਿਮਾਂਡ ਲੈ ਲਿਆ ਗਿਆ ਜੀ ਉਹਨਾਂ?
ਇਹਨਾਂ ਦਾ ਰਿਮਾਂਡ ਲੈਤਾ ਜੀ ਇੱਕ ਦਿਨ ਦਾ।
ਪੁਲਿਸ ਅਧਿਕਾਰੀ ਦੇ ਦੱਸਣ ਮੁਤਾਬਿਕ ਜਾਂਚ ਚੱਲ ਰਹੀ ਹੈ ਕਿ ਇਹਨਾਂ ਦੇ ਉੱਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਜਾਂ ਫਿਰ ਨਹੀਂ। ਉਹਨਾਂ ਕਿਹਾ ਕਿ ਇਹ ਨੌਜਵਾਨ ਚੋਰੀ ਦੀਆਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੰਦੇ ਸੀ। ਜੰਮੂ ਕਸ਼ਮੀਰ ਤੋਂ ਅੰਮ੍ਰਿਤਸਰ ਵਿੱਚ ਆ ਕੇ ਸ਼ਰਧਾਲੂਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ, ਉਹਨਾਂ ਦੇ ਮੋਬਾਈਲ ਫੋਨ ਚੋਰੀ ਕਰਦੇ ਅਤੇ ਬਾਅਦ ਵਿੱਚ ਫਿਰ ਜੰਮੂ ਚਲੇ ਜਾਂਦੇ ਸੀ। ਉਹਨਾਂ ਕਿਹਾ ਕਿ ਅੱਜ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੋਵਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.